ਬਾਈ, ਇਹ ਜਿਹੜੀ ਵੀਡੀਓ ਆ ਨਾ, ਇਹ ਭਾਵੁਕ ਕਰਨ ਵਾਲੀ ਵੀਡੀਓ ਆ, ਇੱਕ ਇਮੋਸ਼ਨਲ ਵੀਡੀਓ ਆ ਬਾਈ, ਦੇਖੀ ਜਾਓ, ਛੋਟੀ ਜਿਹੀ ਵੀਡੀਓ ਆ। ਇਹ ਜਿਹੜਾ ਬੰਦਾ ਨਾ ਬਾਈ, ਇਹ ਇੱਕ ਟੀਚਰ ਆ ਤੇ ਇਹ ਸਾਰੇ ਬੱਚੇ ਆ ਜਿਹੜੇ, ਇਹ ਇਹਦੇ ਸਟੂਡੈਂਟ ਆ। ਤੇ ਇਹ ਟੀਚਰ ਦੀ ਹੋ ਗਈ ਬਦਲੀ ਕਿਤੇ ਹੋਰ, ਵੀ ਕਾਫੀ ਟਾਈਮ ਤੋਂ ਇਹਨਾਂ ਨੂੰ ਪੜ੍ਹਾਉਂਦਾ ਸੀ ਇਹ, ਇਹਦੀ ਬਦਲੀ ਹੋ ਗਈ। ਹੁਣ ਇਹ ਬੱਚੇ ਦੇਖੋ ਕਿੰਨੇ ਯਾਰ ਬਿਲਕਦੇ ਆ, ਰੋਂਦੇ ਆ। ਮਤਲਬ ਇਸ ਵੀਡੀਓ ਤੋਂ ਇਹ ਲੱਗਦਾ ਵੀ ਇਹ ਬਹੁਤ ਜ਼ਿਆਦਾ ਟੀਚਰ ਇਹ ਨਾ ਚੰਗਾ ਹੋਊਗਾ ਯਾਰ। ਖੁਦ ਵੀ ਰੋਣ ਲੱਗ ਗਿਆ ਵਿਚਾਰਾ। ਤੇ ਇਹ ਦੇਖੋ ਬੱਚੇ ਉਹਨੂੰ ਫੜਦੇ ਆ ਵੀ ਨਾ ਜਾਓ ਤੁਸੀਂ, ਨਾ ਜਾਓ। ਪੈਰੀਂ ਪੈ ਕੇ ਦੇਖੋ ਯਾਰ, ਹਰ ਇੱਕ ਹੀਲਾ ਕਰਦੇ ਆ ਬੱਚੇ ਵੀ ਨਾ ਜਾਓ ਆਪਦੇ ਟੀਚਰ ਨੂੰ। ਤੇ ਇਸ ਵੀਡੀਓ ਨੂੰ ਦੇਖ ਕੇ ਬਈ ਆਪਣਾ ਟਾਈਮ ਯਾਦ ਆਉਂਦਾ ਵੀ ਆਪਣੇ ਵੇਲਿਆਂ ਦੇ ਵਿੱਚ ਟੀਚਰ ਦੀ ਬੜੀ ਇੱਜ਼ਤ ਸੀ, ਬੜੀ ਰਿਸਪੈਕਟ ਕਰਦੇ ਹੁੰਦੇ ਸੀ। ਤੇ ਅੱਜ ਵੀ ਬੱਚੇ ਕਰਦੇ ਆ, ਪਰ ਹਰ ਇੱਕ ਜਗ੍ਹਾ ਨਹੀਂ ਕਰਦੇ ਬਈ। ਹੁਣ ਦਾ ਜਿਹੜਾ ਟਾਈਮ ਆ ਨਾ, ਪੁਰਾਣੇ ਟਾਈਮਾਂ ਨਾਲੋਂ ਵੱਖਰਾ ਹੈ। ਪਹਿਲਾਂ ਜਿਹੜੇ ਟੀਚਰ ਵੀ ਹੁੰਦੇ ਸੀ, ਪਹਿਲਾਂ ਟੀਚਰ ਬਹੁਤ ਜ਼ਿਆਦਾ ਆਪਦੇ ਬੱਚਿਆਂ ਵਾਂਗੂ ਮਤਲਬ ਪੜ੍ਹਾਉਂਦੇ ਸੀ ਇਮਾਨਦਾਰੀ ਨਾਲ। ਹੁਣ ਸਿਰਫ ਰਹਿ ਗਿਆ ਫੀਸਾਂ ਦਾ ਕੰਮ। ਹੁਣ ਜਿਹੜਾ ਬੱਚਾ ਹੁਣ ਦੋ ਦਿਨ ਫੀਸ ਨਾ ਭਰੋ, ਲੈ ਬੱਚੇ ਨੂੰ ਪੜ੍ਹਾਉਣੋਂ ਹੀ ਹਟ ਜਾਂਦੇ ਆ ਟੀਚਰ, ਦੇਖਦੇ ਹੀ ਆਪਾਂ ਰੋਜ਼। ਤੇ ਪ੍ਰਾਈਵੇਟ ਸਕੂਲ ਆ ਗਏ, ਪਹਿਲਾਂ ਸਰਕਾਰੀ ਸਕੂਲ ਹੁੰਦੇ ਸੀ, ਹੁਣ ਪ੍ਰਾਈਵੇਟ ਸਕੂਲ ਆ ਬਾਈ। ਤੇ ਹੁਣ ਪਹਿਲਾਂ ਨਾਲੋਂ ਬਹੁਤ ਟਾਈਮ ਬਦਲ ਗਿਆ। ਹੁਣ ਪੈਸਾ ਆ ਗਿਆ, ਹਰ ਇੱਕ ਜਗ੍ਹਾ ਪੈਸਾ, ਬਿਜ਼ਨਸ ਆ ਗਿਆ। ਪਹਿਲਾਂ ਸੀਗਾ ਵੀ ਫੀਸ ਹੁੰਦੀ ਸੀ ਦਸ ਬਾਰਾਂ ਰੁਪਏ, ਤੇ ਉਦੋਂ ਆਪਣੇ ਟਾਈਮਾਂ ਦੇ ਵਿੱਚ ਇਹ ਹੁੰਦਾ ਸੀ ਤੇ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਸੀ, ਪਰ ਟੀਚਰਾਂ ਨੂੰ ਇੰਨਾ ਕੁ ਹੁੰਦਾ ਸੀ ਵੀ ਬੱਚਿਆਂ ਨੂੰ ਕੁਛ ਬਣਾਈਏ, ਅੱਗੇ ਜਾ ਕੇ ਬੱਚੇ ਮਤਲਬ ਕਾਮਯਾਬ ਹੋਣ। ਤੇ ਹੁਣ ਸਿਰਫ ਫੀਸ ਨਾਲ ਮਤਲਬ ਆ ਵੀ ਫੀਸ ਜਿੱਦਾਂ ਦੀ ਫੀਸ ਭਰਾਂਗੇ ਆਪਾਂ, ਉੱਦਾਂ ਦੀ ਪੜ੍ਹਾਈ ਹੁੰਦੀ ਆ। ਪਰ ਫਿਰ ਵੀ ਜਦੋਂ ਅੱਜ ਦੇ ਟਾਈਮ ਵੀ ਜਦੋਂ ਇੱਦਾਂ ਦੇ ਟੀਚਰ ਦੇਖਦੇ ਆ ਜਿਹੜੇ ਤੁਸੀਂ ਵੀਡੀਓ 'ਚ ਦੇਖਿਆ, ਤੇ ਬੜਾ ਯਾਰ ਮਨ ਖੁਸ਼ ਹੁੰਦਾ ਵੀ ਯਾਰ ਇੱਦਾਂ ਦੇ ਟੀਚਰ ਅੱਜ ਵੀ ਹੈਗੇ ਆ, ਤੇ ਜਿਹੜੇ ਯਾਰ ਇੰਨੀ ਮਤਲਬ ਜਗ੍ਹਾ ਬਣਾ ਸਕਦੇ ਆ ਬੱਚਿਆਂ ਦੇ ਦਿਲ 'ਚ। ਤੇ ਨਹੀਂ ਤਾਂ ਅੱਜ ਦੇ ਟਾਈਮ ਤਾਂ ਬੱਚੇ ਯਾਰ ਕਹਿ ਦਿੰਦੇ ਆ, ਮੈਂ ਕੀ ਲੈਣਾ ਟੀਚਰ ਤੋਂ ਯਾਰ, ਸਾਡਾ ਟੀਚਰ ਤਾਂ ਇੱਦਾਂ ਉੱਦਾਂ ਹੈ, ਹਨਾ, ਸ਼ਿਕਾਇਤਾਂ। ਤੇ ਬਾਕੀ ਬਈ ਸਭ ਤੋਂ ਵੱਡੀ ਗੱਲ ਇਹ ਦੇਖੋ, ਕੁੜੀਆਂ ਮੁਟਿਆਰਾਂ ਵੀ ਹੈ ਵਿੱਚ, ਤੇ ਅਕਸਰ ਆਪਾਂ ਦੇਖਦੇ ਹਾਂ ਬਹੁਤ ਜਗ੍ਹਾ ਤੇ ਕੁੜੀਆਂ ਨਾਲ ਬਦਤਮੀਜ਼ੀ ਹੁੰਦੀ ਹੈ, ਟੀਚਰ ਵੀ ਕਰਦੇ ਆ, ਹਨਾ। ਵੀ ਮਤਲਬ ਹਰੇਕ ਨਹੀਂ ਮੈਂ ਕਹਿੰਦਾ ਸਾਰੇ ਟੀਚਰ ਮਾੜੇ ਹੁੰਦੇ ਆ, ਪਰ ਬਹੁਤ ਜਗ੍ਹਾ ਆਪਾਂ ਵੇ- ਦੇਖ ਹੀ ਰਹੇ ਹਾਂ ਵੀ ਬੇਟੀਆਂ ਦਾ ਸ਼ੋਸ਼ਣ ਵੀ ਹੁੰਦਾ। ਤੇ ਇੱਥੇ ਦੇਖ ਲਓ ਯਾਰ, ਇਹ ਵੀ ਇੱਕ ਟੀਚਰ ਹੈ, ਮਾਂ ਪਿਓ ਵਾਂਗੂ ਬੱਚੇ ਮਤਲਬ ਬਿਲਕਦੇ ਆ ਉਹਨੂੰ ਵੀ ਜਾਣ ਨਹੀਂ ਦੇ ਰਹੇ, ਵੀ ਉਹਨਾਂ ਨੂੰ ਇਹ ਆ ਵੀ ਸਾਡੇ ਕੋਲੇ ਰਵੇ ਇਹ, ਸਾਨੂੰ ਇਹੀ ਪੜ੍ਹਾਵੇ, ਸਾਨੂੰ ਇਹੀ ਟੀਚਰ ਚਾਹੀਦਾ। ਭਾਵਨਾਵਾਂ ਉਹਨਾਂ ਦੀਆਂ ਇਹੀ ਹੈ ਬਾਈ। ਤੇ ਬਹੁਤ ਚੰਗਾ ਲੱਗਦਾ ਇਦਾਂ ਦੀਆਂ ਵੀਡੀਓ ਦੇਖ ਕੇ ਬਾਈ। ਤੁਹਾਨੂੰ ਵੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਮੋਟੀਵੇਸ਼ਨਲ ਵੀਡੀਓ ਆ। ਧੰਨਵਾਦ।